ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਜੀ? ਠੀਕ ਠਾਕ ਸਾਰੇ? ਇੱਕ ਨਾ ਸਾਡੇ ਘਰ ਲੜਾਈ ਪਈ ਵੀ ਮੇਰੀਆਂ ਫੋਟੋਆਂ ਫਾਟੋਆਂ ਤੋਂ, ਵੀ ਫੋਟੋਆਂ ਲੋਕਾਂ ਦੀਆਂ ਬਣਾ ਕੇ ਦਿੰਦਾ ਰਹਿੰਦਾ ਤੇ ਮੇਰੀਆਂ ਫੋਟੋਆਂ ਨਹੀਂ ਬਣਾਉਂਦਾ, ਤੇ ਲੜਦਾ ਕੌਣ? ਸੁੱਖ, ਹਨਾ? ਤੇ ਮੈਂ ਸੋਚਿਆ ਵੀ ਚਲੋ ਸੁੱਖ ਦਾ ਵੀ ਲਾਮਾ ਲਾ ਹੀ ਦਿੰਨੇ। ਸੁੱਖ ਨੂੰ ਨਹੀਂ ਪਤਾ ਵੈਸੇ ਮੈਂ ਫੋਟੋ ਬਣਾਈ ਆ। ਐਡੀਟਿੰਗ ਕਰਕੇ ਤੇ ਮੈਂ ਫੋਟੋਆਂ ਅਹ, ਸੁੱਖ ਨੂੰ ਤਾਂ ਇਹ ਦੱਸਿਆ ਵੀ ਕੋਈ ਚੀਜ਼ ਦਿੱਤੀ ਮੈਂ ਤੇਰੇ ਲਈ ਬਣਾਉਣੀ, ਪਰ ਇਹ ਨਹੀਂ ਦੱਸਿਆ ਵੀ ਫੋਟੋਆਂ, ਕਿਉਂਕਿ ਫੋਟੋਆਂ ਦੀ ਹੀ ਲੜਾਈ ਵੀ ਸਾਡੇ ਘਰ ਤੂੰ ਮੇਰੀਆਂ ਫੋਟੋਆਂ ਨਹੀਂ ਬਣਾਉਂਦਾ, ਤੂੰ ਬਾਕੀਆਂ ਦੀਆਂ ਜਿਹੜਾ ਵੀ ਤੈਨੂੰ ਦੇ ਕੇ ਜਾਂਦਾ ਬਣਾਉਣ ਲਈ ਤੂੰ ਉਹਦੀਆਂ ਬਣਾ ਦਿੰਦਾ। ਤੇ ਚਲੋ ਜਾਣੇ ਹੁਣ ਘਰ, ਵਿਖਾਲਦਾ ਉਹਨੂੰ ਖੜ ਕੇ ਫੋਟੋ, ਤੇ ਫਿਰ ਤੁਸੀਂ ਵੀ ਸਾਰੇ ਉੱਥੇ ਹੀ ਅਹ, ਜਦੋਂ ਸੁੱਖ ਵੇਖੋ ਫੇਰ ਹੀ ਸਾਰੇ ਵੇਖਿਓ ਕਿੱਦਾਂ ਦੇ ਐਕਸਪ੍ਰੈਸ਼ਨ ਹੁੰਦੇ ਸੁੱਖ ਦੇ। ਆ ਜਾਓ ਫਿਰ ਵੇਖਦੇ ਹਾਂ। ਚਲੋ ਜੀ, ਹੁਣ ਵਿਖਾਲਦੇ ਹਾਂ ਸੁੱਖ ਨੂੰ ਫੋਟੋ, ਤੇ ਸੁੱਖ ਨੇ ਤੇ ਹੈਰਾਨ ਹੋ ਜਾਣਾ, ਪੱਕੀ ਗੱਲ, ਹੈਰਾਨ ਹੋ ਜਾਣਾ ਪੂਰੀ। ਕੀ ਕਰਨ ਡਈ?
ਆਪੇ ਫੋਨ ਕੀਤਾ ਵੀ ਚਾਹ ਰੱਖ।
ਅੱਛਾ, ਵਧੀਆ ਜੀ ਬਣਾਈ, ਸਵਾਦ ਜੀ।
ਅੱਛਾ, ਵਧੀਆ ਬਣਾਈ।
ਆਵੇ।
ਫੋਟੋ ਕੀ ਹਾਏ, ਕੀ ਮੇਰੀ ਫੋਟੋ ਆ? ਤੁਹਾਨੂੰ ਕਿੱਧਰੋਂ ਚੇਤਾ ਆਇਆ ਫੋਟੋ ਬਣਾਉਣ ਦਾ ਮੇਰੀ ਦਾ?
ਹੋਰ। ਬਣਾ ਤੀ ਫੇਰ ਕੇ।
ਕਿਹੜੀ ਕਿਹੜੀ ਫੋਟੋ ਲਾਈ ਆਣੀ ਵਿੱਚ ਚੰਗੀ ਲੱਗੀ ਇੱਕ।
ਚੱਲ ਦਿਖਾਲ ਤੇ ਦੇ ਸਾਰਿਆਂ ਨੂੰ।
ਬੜੀ ਸੋਹਣੀ ਬਣੀ ਏ।
ਵੇਖਿਓ।
Thank you. ਆਇਆ ਕਿੰਨੀ ਪੁਰਾਣੀ ਫੋਟੋ ਲਾਈ।
ਰੁਕ ਜਾ, ਹੁਣ ਵਿਖਾ ਲੈਂਦੇ ਸਾਰਿਆਂ ਨੂੰ।
ਆ ਕੇ ਮੇਰੀ ਫੋਟੋ ਕਿਸੇ ਦੇ ਨਾਲ ਉਤੋਂ ਕੱਟ ਕੇ ਬਣਾਈ ਤੁਸੀਂ ਹਨਾ?
ਹੂੰ।
ਹਾਂ, ਨਹੀਂ ਚੰਗੀ ਲੱਗੀ।
ਐਵੇਂ ਨਹੀਂ।
Thank you. ਮੈਂ ਆਇਆ ਬੜੀ ਖੁਸ਼ ਹਾਂ ਤੁਸੀਂ ਮੇਰੀ ਫੋਟੋ ਬਣਾ ਕੇ ਦਿੱਤੀ। ਤੇ ਹੋਰ ਚਾਚੀ ਪਤਾ ਕਿੱਦਾਂ ਖੁਸ਼ ਹੋਣਾ ਸੀ? ਜੇ ਵਿੱਚ ਮੇਰੇ ਪੁੱਤ ਦੀ ਫੋਟੋ ਲੱਗੀ ਹੁੰਦੀ ਨਾ।
ਫਤਿਹ ਦੀਆਂ ਵੱਖਰੀਆਂ ਬਣਾ ਲਾਂਗੇ।
ਬਣਾ ਦੋ ਹੈ, ਸੱਚੀ ਬੜੀ ਸੋਹਣੀ ਲੱਗੀ ਜੇ। ਆ ਪਹਿਲੀ ਫੋਟੋ ਆ ਤੇ ਪਹਿਲਾ ਸਰਪ੍ਰਾਈਜ਼ ਵਾ ਜਿਹੜਾ ਸਾਪੀ ਨੇ ਮੈਨੂੰ ਦਿੱਤਾ।
ਸਾਡੇ ਘਰ ਵੀ ਪਹਿਲੀ ਆਪ ਫੋਟੋ ਬਣਾ ਕੇ ਲਿਆਂਦੀ, ਮੈਂ ਨਹੀਂ ਕਦੀ ਵੀ ਲਿਆਂਦੀ।
ਨਹੀਂ, ਤੁਸੀਂ ਨਹੀਂ ਬਣਾਈ ਕਦੀ।
ਹੂੰ।
ਸੱਚੀ। ਹੁਣ ਮੈਂ ਕੈਮਰੇ ਸਾਹਮਣੇ ਬਾਅਦ ਚ ਕਹੂੰਗੀ ਕੋ।
ਚੰਗਾ।
ਠੀਕ ਆ, ਬੜੀ ਸੋਹਣੀ ਬਣੀ ਹੈ, ਬਹੁਤ ਸੋਹਣੀ ਸੱਚੀ। ਓ thank you.
Okay.
Okay.
ਦੱਸਿਓ ਸਾਰੇ ਵੀ ਕਿੱਦਾਂ ਦੀ ਬਣੀ?
ਫੋਟੋ ਸੋਹਣੀ ਬਣੀ ਤੇ ਫਤਿਹ ਆਉਂਦਾ ਹੁਣ ਫਤਿਹ ਨੂੰ ਵਿਖਾਉਂਦੀ ਆ ਮੈਂ।
ਐਡੀਟਿੰਗ ਵੀ ਮੈਂ ਕੀਤੀ ਆ।
ਸੱਚੀ ਬਹੁਤ ਸੋਹਣੀ ਬਣਾਈ ਆ, ਮੈਨੂੰ ਤੇ ਆ ਗਈ ਆ ਪੂਰੀ ਪਸੰਦ, ਲਵ you love you ਵਾਲੀ ਫੋਟੋ। ਹੁਣ ਫਤਿਹ ਨੂੰ ਵਿਖਾਉਂਦੇ ਆ।
ਠੀਕ ਆ।
ਹਏ ਆਹ ਫੋਟੋ ਕਿਤੇ ਇੱਥੇ ਲਾ ਦਿੰਦੇ ਨਾ ਤੁਸੀਂ। ਚਲ ਹੁਣ ਮੈਂ ਕਮੀਆਂ ਨਹੀਂ ਕੱਢਣੀਆਂ, ਪਰ ਬਹੁਤ ਸੋਹਣੀ ਬਣਾਈ ਆ।
ਹੂੰ ਤੇ ਮਿਲ ਗਈ ਆ ਨਾ?
ਕਹਿ ਜੇ ਮੈਂ ਤੈਨੂੰ ਬਣਾ ਕੇ ਦਿੱਤੀ ਤਾਂ ਤੂੰ ਪਖੰਡ ਨਾ ਕਰ।
ਆਹੋ, ਹੁਣ ਤਾਂ ਬਹੁਤੇ ਪਖੰਡ ਨਾ ਮਾਰ।
ਸੱਚੀ ਬੜੀ ਸੋਹਣੀ ਬਣਾਈ ਜੀ।
ਚਲੋ ਜੀ, ਠੀਕ ਆ ਫਿਰ, ਓਕੇ।
ਫਤਿਹ ਨੂੰ ਵਿਖਾਉਂਦੇ ਆ ਕਿ ਨਹੀਂ?
ਹੁਣ ਪੀ ਲਈਏ ਚਾਹ ਚੂ, ਤੇ ਜਦੋਂ ਫਤਿਹ ਆਊਗਾ ਫਿਰ ਫਤਿਹ ਦਾ ਵੀ ਵਿਖਾ ਲਾਂਗੇ ਤੁਹਾਨੂੰ ਐਕਸਪ੍ਰੈਸ਼ਨ।
ਫੋਟੋ।
ਵੇਖਿਓ ਉਹਨੇ, ਫਤਿਹ ਨੇ ਤੇ ਬੜਾ ਖੁਸ਼ ਹੋਣਾ ਵਾ।
ਆਏ ਮੈਂ ਵੀ ਬੜੀ ਖੁਸ਼ ਹੋਈ ਆ, ਮੈਂ ਕਿਹੜੀ ਘੱਟ ਖੁਸ਼ ਹੋਈ ਆ।
ਠੀਕ ਆ।
Thank thank you so much. ਨਾਲ ਆਪਣੀ ਵੀ ਫੋਟੋ ਲਾ ਲੈਂਦੇ ਆ ਇੱਕ ਅੱਧੀ।
ਮੈਂ ਕਿਹਾ ਚੱਲ ਕੱਲੀ ਇਹ ਤੇਰੀਆਂ ਹੀ ਬਣਾ ਕੇ ਦਿੰਨਾ ਵਾ, ਫਿਰ ਆਪਣੀ ਜਿਹੜੀ ਬਣਾਉਣੀ ਆ ਉਹ ਵੱਖਰੀ ਬਣਾਵਾਂਗੇ।
ਅੱਛਾ, ਉਹ ਵੱਡੀ ਬਣਾਇਓ, ਆਪਣੀ ਤਿੰਨਾਂ ਦੀ ਬਣਾਉਣੀ ਤੁਸੀਂ, ਮੈਂ ਤੇ ਫਤਿਹ।
ਠੀਕ ਆ,
ਪਰ ਆਹ ਫੋਟੋ ਸੱਚੀ ਬਾਰ ਕਮਾਲ ਵਾ।
ਠੀਕ ਆ,
ਨਜ਼ਰ ਨਾ ਲੱਗ ਜੇ ਕਿਤੇ ਮੈਨੂੰ।
ਚੰਗਾ, ਓਕੇ।
ਇਹਨੂੰ ਮਨ ਕੀ ਤੇਰੇ ਵੱਲ ਆ ਕੇ
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਉਹਨਾਂ ਦੋਵਾਂ ਭੈਣਾਂ ਨੂੰ ਡਿਸਟਰਬ ਕਿਉਂ ਕਰਦੇ? ਉਹਨਾਂ ਨੂੰ ਦੁੱਖ ਸੁੱਖ ਫੋਲ ਲੈਣ ਦਿਓ।
ਮੈਂ ਉਹਨੂੰ ਕਿਹਾ
ਇਹ ਭੈਣਾਂ ਨਹੀਂ ਆ ਭਰਾਵਾ,
ਇੱਕ ਮਿੰਟ, ਨੌ ਸੱਸ ਵਾ।
ਆਹੋ ਸੱਚ, ਇਹ ਨੌ ਤੇ ਸੱਸ, ਨੌ ਕੌਣ ਆ?
ਨੌ ਸੱਸ।
ਮੈਂ ਉਹਨੂੰ ਕਿਹਾ ਕਿ ਇਦਾਂ ਅਸੀਂ ਵੀਡੀਓ ਬਣਾਉਣੀ ਆ, ਮੇਰੀ
ਨੌ ਆ
ਨੌ ਬੀਬੀ
ਟੀਮ ਵੀ ਸਾਰੀ ਆਉਣ ਵਾਲੀ ਆ,
ਤੇ ਸੱਸ ਉਹ।
ਤੇ ਸੱਸ ਇਧਰਲੀ ਬੀਬੀ
ਤੇ ਬੀਬੀ ਕਿੱਦਾਂ ਕਰਾਂ ਦੀ ਵੀ ਤੁਸੀਂ ਬਣਾ ਲਓ, ਅਸੀਂ
ਹਾਂ,
ਹੈਂ,
ਬਾਅਦ ਚ ਬਣਾ ਲਾਂਗੇ।
ਨੋ ਸੱਸ।
ਤੇ ਤੁਸੀਂ ਦੁੱਖ ਸੁੱਖ ਫੋਲ ਲੈਣ
ਠੀਕ ਆ।
ਬਾਅਦ ਚ ਗੱਲ ਕਰ ਲਿਓ,
ਦਿਓ, ਪੁਰਾਣੀਆਂ ਗੱਲਾਂ
ਆ ਅਮਨ ਨੇ ਆਉਣਾ ਦੋ ਵਜੇ।
ਬਾਅਦ ਚ ਗੱਲ ਕਰ ਲਿਓ।
ਪੁਰਾਣੀਆਂ ਗੱਲਾਂ ਕਰ ਲੈਣ ਦਿਓ ਉਹਨਾਂ ਨੂੰ ਕਿ ਤੁਸੀਂ ਆਪਣਾ ਵਿੱਚ ਕਾਹਤੋਂ ਡਏ ਉਹਨਾਂ ਲਾਗੇ ਬਹਿ ਕੇ ਡਿਸਟਰਬ ਕਰਨ।
ਹੂੰ। ਹਾਏ, ਸਵੇਰ ਦੀਆਂ ਕਰ ਲੀਆਂ, ਸਵੇਰ ਦੀਆਂ।
ਉਹਨੂੰ ਕਿਹਾ ਕਿ ਬੀਬੀ ਆਹ ਗੱਲਬਾਤ ਆ, ਆਪਣੇ ਤੌਰ ਤੇ ਤੂੰ ਉੱਥੇ ਕੰਮ ਕਰਦਾ
ਸਵੇਰ ਦੀਆਂ ਤਾਂ ਕੱਲੀਆਂ ਹੀ ਬਿਠਾਈਆਂ ਸੀ।
ਮੇਰੀ ਗੱਲ ਸੁਣ,
ਜਾ ਕੇ। ਤੇ
ਸੱਤ ਵਜੇ ਦੀਆਂ
ਦੋਵੇਂ ਨਾ
ਦੀਦੀ ਆ ਪਹਿਲਾਂ ਉਹਨਾਂ ਦੀ ਟੀਮ ਆਉਣੀ ਢਾਈ ਪੌਣੇ ਤਿੰਨ ਵਜੇ
ਬਸ ਬਸ।
ਵਲੋਗ ਬੰਦ ਕਰ ਲੈ ਇੱਕ ਮਿੰਟ।
ਆਪਾਂ।
ਹੈਂ ਬੀਬੀ, ਦੁੱਖ ਸੁੱਖ ਫੋਲ ਲਿਆ ਪੁਰਾਣੀਆਂ ਗੱਲਾਂ?
ਹਾਂ, ਬੋਲਿਆ ਭਰਾਵਾ, ਜਿਹੜਾ ਕੋਈ ਆਉਣ ਡਿਆ ਵਾ ਨਾ, ਜਿੰਨਾ ਪਹਿਲੀ ਵਾਰ
ਹੂੰ
ਹੂੰ।
ਵੇਖਿਆ ਸਾਡੀ ਬੀਬੀ ਨੂੰ, ਸਾਰੇ ਕਹਿੰਦੇ ਭੈਣਾਂ ਭੈਣਾਂ ਵਾ।
ਹਾਂ, ਮੈਂ ਵੀ ਇਹੋ ਗੱਲ ਆਖੀ, ਮੈਂ ਕਿੱਦਾਂ ਭੈਣਾਂ ਭੈਣਾਂ ਵੇਲਾ ਇਕੱਠੀਆਂ ਹੋਈਆਂ, ਇਹਨਾਂ ਚੰਗੀਆਂ ਪੁਰਾਣੀਆਂ ਗੱਲਾਂ ਕੀਤੀਆਂ ਹੋਣੀਆਂ।
ਆਹੋ, ਨਹੀਂ ਇਹ ਭੈਣਾਂ ਭੈਣਾਂ ਨਹੀਂ ਆ,
ਇਸ ਤਰ੍ਹਾਂ ਹੀ ਆ।
ਬੀਬੀ ਦੀਦੀ
ਹਾਂ।
ਇਹ ਨੌ ਸੱਸ ਆ।
ਜਦੋਂ ਮੈਂ ਆਈ।
ਸਾਲ ਬਾਅਦ ਕਿਤੇ ਮਿਲੇ ਆ, ਕੀਤੀਆਂ ਹੀ ਗੱਲਾਂ ਬਥੇਰੀਆਂ।
ਹਾਂ, ਅਸੀਂ ਵੀ ਭੂਆ ਸਾਡੇ ਇਹ ਹੈਗੇ ਡੈਡੀ ਦੀ ਭੂਆ, ਸਾਡੇ ਡੈਡੀ ਦੀ ਭੂਆ, ਮੇਰੇ ਸਹੁ- ਸਹੁਰੇ ਦੀ ਭੂਆ।
ਹੂੰ। ਅੱਛਾ, ਠੀਕ ਆ।
ਹਾਂ, ਤੇ ਇਹ ਹਾਂ, ਅਸੀਂ ਇਹਨਾਂ ਨੂੰ
ਅੱਛਾ, ਸਹੁਰੇ ਦੀ ਭੂਆ,
ਲੈ, ਬਹੁਤ ਦੂਰ ਦਾ
ਡੀਕਦੇ ਰਹਿੰਦੇ ਆ।
ਠੀਕ।
ਰਿਸ਼ਤੇਦਾਰ ਆ ਤੁਹਾਡਾ।
ਨਹੀਂ, ਜਿੱਦਾਂ ਸਾਡੀ ਭੂਆ ਮੈਨੂੰ ਚੇਤੇ ਆ ਗਈ, ਕਲੇਰਾਂ ਵਾਲੀ, ਡੈਡੀ ਦੀ ਭੂਆ ਜਿਹੜੀ ਕਲੇਰਾਂ ਦੀ ਆ।
ਮੇਰੇ ਡੈਡੀ ਦੀ ਭੂਆ ਵਾ ਤੇ ਅਸੀਂ ਡੈਡੀ ਨਾਲ ਵੱਧ ਪਿਆਰ ਕਰਦੇ ਹਾਂ ਭੂਆ ਆਪਣੀ ਨੂੰ।
ਠੀਕ ਆ।
ਤੇ ਮੇਰੇ ਘਰ ਵਾਲੇ
ਹਾਂ,
ਤੇ ਹੁਣ ਸਵੇਰੇ ਸਵੇਰੇ ਭੂਆ ਜੀ
ਦੀ ਭੂਆ ਵਾ।
ਮਿਲਣ ਵਰਤਣ ਹੁੰਦਾ।
ਨਾ, ਭੂਆ ਜੀ ਛੇ ਵਜੇ ਐ ਨੂੰ ਤੁਰੇ ਆਉਣ, ਛੇ ਵਜੇ ਹੀ, ਸਾਢੇ ਕੁ ਛੇ ਹੋਏ ਹੋਣੇ ਆ।
ਅੱਛਾ
ਹਾਂ ਮਾਂ।
ਤੇ ਅਮਰਤ ਕਹਿੰਦਾ ਵਾ ਕਿ ਉਹ ਆਉਣ ਡੇ, ਬੀਬੀ ਆਉਣ ਡੇ, ਦਾ ਦਾ ਗਾੜੀ ਲੈਣ ਗਿਆ। ਆਂਦੀ ਮੈਂ ਪਹਿਲਾਂ ਤਾਂ ਆਈ, ਤੂੰ ਸਕੂਲੇ ਚੱਲ ਜਾਣਾ, ਫਿਰ ਤੂੰ ਮੈਨੂੰ ਮਿਲਣਾ ਨਹੀਂ ਸੀ। ਅਮਰਤ ਨਾਲ ਵੀ ਬੜਾ ਪਿਆਰ ਵਾ।
ਅੱਛਾ, ਠੀਕ ਆ।
ਅੰਮ੍ਰਿਤ ਨਿੱਕਾ ਹੁੰਦਾ
ਹੂੰ।
ਸਾਡੇ ਨਾ ਘਰ ਦੇ ਵਿੱਚ ਉਹ ਤਿੰਨ ਬਜ਼ੁਰਗ, ਚਾਰ ਬਜ਼ੁਰਗ ਰਹਿ ਗਏ ਆ
ਵੀ ਜਦੋਂ ਆਉਂਦੇ ਹੁੰਦੇ ਸੀ, ਉਂਗਲੀ ਫੜ ਕੇ ਆਖਣਾ, ਸਾਡੇ
ਹੂੰ।
ਤੇ ਬਾਕੀ ਸਾਰੇ ਰੱਬ ਨੂੰ ਪਿਆਰੇ ਹੋ
ਘਰ ਹੀ ਰਹੋ,
ਆਹੋ,
ਗਏ ਆ।
ਸਾਡੇ ਘਰ ਹੀ ਰਹੋ।
ਠੀਕ ਆ।
ਹਾਂ,
ਇੱਕ ਵਾਰੀ
ਤੇ
ਇਹ ਇਹ
ਸੱਦਿਆ ਸੀ।
ਇਹ ਸਾਡਾ ਮੁੱਢ ਵਾ।
ਭੂਆ ਦਾ ਨਾਂ ਪਾਇਆ ਸੀ, ਇਹ ਭੂਆ ਦਾ ਨਾਂ ਪਾਇਆ ਸੀ ਅਮਰਤ ਨੇ, ਐਨਕਾਂ ਵਾਲੀ ਭੂਆ।
ਐਨਕਾਂ ਵਾਲੀ ਭੂਆ, ਠੀਕ ਆ।
ਐਨਕਾਂ ਸਾਰੇ ਲਾਉਂਦੇ, ਪਰ ਬੀਬੀ ਪਾ ਲਾ ਕੇ ਰੱਖਦੀ ਪੱਕੀ ਆਈ।
ਠੀਕ ਆ। ਬੀਬੀ ਦਾ ਪਿੰਡ?
ਬੀਬੀ ਦਾ ਪਿੰਡ ਔਲਖ।
ਔਲਖ।
ਅੱਛਾ, ਔਲਖਾਂ ਤੋਂ ਆ, ਠੀਕ ਆ।
ਹਾਂ, ਅੱਗੇ ਤੇ ਰਹਿੰਦੇ ਹੁੰਦੇ ਚਾਰ ਚਾਰ ਪੰਜ ਪੰਜ ਦਿਨ, ਹੁਣ ਸਰੀਰ ਥੋੜਾ ਮਾੜਾ ਵਾ ਤੇ ਫਿਰ ਡਰ ਜਾਂਦੇ ਆ।
ਹਾਂ,
ਹੁਣ ਰੱਖਾਂਗੇ ਦੋ ਦਿਨ ਫੇਰ।
ਹਾਂ, ਮੈਂ ਆਖਣ ਡਈ ਫੋਨ ਕਰੋ ਕਰ ਮੈਨੂੰ ਲੈ ਗਿਆ।
ਠੀਕ।
ਆਹੋ, ਇੱਥੇ
ਅੱਛਾ।
ਨਹੀਂ
ਭੂਆ ਜੀ,
ਨਹੀਂ ਨਹੀਂ, ਅੱਗੇ ਬੜੇ ਚਿਰਾਂ ਬਾਅਦ ਆਏ ਆ।
ਨਹੀਂ ਲਿਆਂਦੇ ਫਿਰ।
ਭੂਆ ਜੀ ਸਿਆਣੇ ਬਣ ਲੱਗੇ ਜੋ ਛੱਡ ਆਓ ਮੈਨੂੰ।
ਨਹੀਂ ਭੂਆ ਜੀ, ਮੇਰੀ ਗੱਲ ਸੁਣੋ ਆ।
ਮੇਰੀ ਚਾਚੇ ਨਾਲ ਗੱਲ ਹੋ ਗਈ, ਮੈਂ ਮੈਂ ਛੱਡ ਆਊਂ ਸ਼ਾਮਾਂ ਨੂੰ ਜੇ ਬਹੁਤੀ ਕਾਹਲੇ ਪੈਣਗੇ ਤੇ।
ਨਹੀਂ ਨਹੀਂ ਨਹੀਂ, ਅੱਜ ਰੱਖਣਾ ਵਾ, ਅੱਜ ਇੱਧਰ ਰਹਿਣਾ ਵਾ।
ਨਹੀਂ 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 ਪੁੱਤ,
ਹਾਂ।
ਐਦਾਂ ਕਰਦੇ ਆ।
ਫਿਰ ਆਉਣਾ ਪੈਣਾ ਕਿਸੇ ਦਿਨ ਫੇਰ।
ਇੱਕ ਬੀਬੀ ਦੇ ਪੇਕੇ ਉਹ ਜਿੱਦ ਬਹੁਤ ਵਾ,
ਹਾਂ ਹਾਂ।
ਹੈਂ ਬੀਬੀ, ਉਹਦਾ ਚਾਰ ਪੰਜ ਹੁਣ ਤੇ ਟੈਨਸ਼ਨ ਕਾਹਦੀ ਆ?
ਬਹੁਤ।
ਨਹੀਂ ਨਹੀਂ।
ਉਹਦਾ ਟੈਨਸ਼ਨ ਕਾਹਦੀ ਹੁੰਦੀ ਹੁਣ ਤੇ ਬਜ਼ੁਰਗ ਤੇ ਘਰ ਦੀ ਤੇ ਕੋਈ ਟੈਨਸ਼ਨ ਨਹੀਂ, ਘਰ ਸਾਰੇ ਹੀ ਹੈਗੇ ਹੁਣ।
ਨਹੀਂ ਨਹੀਂ, ਸਰੀਰ ਨਹੀਂ ਠੀਕ ਰਹਿੰਦਾ, ਸਰੀਰ ਨਹੀਂ ਠੀਕ ਰਹਿੰਦਾ।
ਸਰੀਰ ਨੀ ਭੂਆ ਜੀ ਦਾ ਠੀਕ ਰਹਿੰਦਾ ਨਾ,
ਗਾ ਮੇਰਾ ਠੀਕ ਆ।
ਅੱਛਾ
ਕਈ ਵਾਰ ਮੈਂ ਰਾਤ ਹੀ ਹੋ ਜਾਂਦੀ, ਕਈ ਵਾਰ ਡਿੱਗ
ਤੇ ਦਵਾਈ ਘੱਟ ਲੈ ਕੇ ਆਏ ਆ।
ਮੇਰੀਆਂ ਹਸਪੀਟਲ ਨੂੰ ਥੰਮ
ਪੈਂਦੀ ਆ,
ਹਾਂ।
ਅੱਛਾ।
ਇਹੋ ਜਿਹਾ ਬਾਬੂ ਪਤਾ
ਪਿਸ਼ਾਬ ਕਰ ਗਈ ਦੋ ਤਿੰਨ ਵਾਰੀ।
ਵੇਖ ਲਿਆ ਨਾ, ਪਹਿਲਾਂ ਕਹਿਤਾ ਸੀ।
ਜਿੱਦਾਂ ਹੁਣ ਬੀਜੀ ਦੇ ਹੈਗੇ, ਬੀਬੀ ਆਪਣੀ ਦੇ ਤਿੰਨ ਘਰ, ਚਾਰ ਘਰ, ਤਿੰਨ ਚਾਰ ਘਰ ਵਾ।
ਹੂੰ।
ਇੱਕ ਸ਼ੇਰੇ ਹੋਣਾ ਦਾ, ਇੱਕ ਆਹ ਵਾਲੇ ਚਾਚੇ ਦਾ, ਇੱਕ ਆਹ ਵਾਲਾ ਤੇ ਇੱਕ ਆਹ ਵਾਲਾ।
ਹੂੰ।
ਵੀ ਕਿਤੋਂ ਆਪਾਂ ਨਾਸ਼ਤਾ ਹੁੰਦਾ, ਕਿਤੋਂ ਸਾਡੀ ਰੋਟੀ ਹੁੰਦੀ ਆ। ਐਦਾਂ ਹੀ ਸਾਡੀ ਨਾਨੀ ਕਰਦੀ ਹੁੰਦੀ, ਮੈਨੂੰ ਨਾਲ ਲੈ ਜਾਂਦੀ ਹੁੰਦੀ। ਮੈਂ ਕਹਿਣਾ, ਬੀਬੀ ਰੋਟੀ ਕਿੱਥੋਂ ਖਾਣੀ ਆ?
ਹਾਂ।
ਆਪੇ ਬਣਾਉਣਗੇ ਆਈ ਨਾ, ਪ੍ਰਾਹੁਣੇ ਜਾਂਦੇ ਉਹਨਾਂ ਦਾ ਸੱਚੀ ਵੰਨ ਸਵੰਨਾ ਖਾਣ ਨੂੰ ਮਿਲਦਾ ਹੁੰਦਾ ਸੀ।
ਹਾਂ। ਹਾਂ।
ਕਿਤੋਂ ਚਾਹ, ਕਿਤੋਂ ਰੋਟੀ, ਕਿਤੋਂ ਕੜਾਹ।
ਭੂਆ ਦੀ ਵਿਚਾਰੀ ਖਾਂਦੀ ਥੋੜਾ ਹੀ ਆ। ਬਜ਼ੁਰਗ ਹੋਇਆ ਬੰਦਾ ਬਾਅਦ ਚ ਥੋੜਾ ਹੀ ਖਾਂਦਾ ਨਾ।
ਥੋੜਾ।
ਫਤਿਹ ਵੀਰੇ, ਭੱਜ ਕੇ ਆਓ, ਅੰਮਾ ਦੀ ਗੱਲ ਸੁਣੋ।
ਹਾਂਜੀ।
ਪਹਿਲਾਂ ਪਾਓ ਬੱਛੀ, ਫਿਰ ਕਰੋ ਪਾਰੀ।
ਫਤਿਹ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਠੀਕ ਠਾਕ ਵਾ?
ਹਾਂ, ਸਾਰੇ ਹੀ ਠੀਕ ਠਾਕ ਆ।
ਹੋਏ ਮੈਂ ਮਰ ਜਾ।
ਤੁਸੀਂ ਠੀਕ ਜੇ?
ਮੰਮਾ, ਇਹ ਕੀ ਆ?
ਪਹਿਲਾਂ ਤੁਸੀਂ ਦੱਸੋ, ਪਹਿਲਾਂ ਦੱਸੋ ਤੁਸੀਂ ਠੀਕ ਠਾਕ ਜੀ? ਦੱਸੋ ਕਿ ਸਾਰੇ ਠੀਕ?
ਤੁਸੀਂ ਠੀਕ ਠਾਕ ਜੀ ਸਾਰੇ?
ਸਾਰੇ ਠੀਕ।
ਮੈਂ ਵੀ ਠੀਕ ਵਾਂ।
ਮੈਂ ਵੀ ਠੀਕ ਹਾਂ।
ਤੇ ਆ ਵੇਖਿਓ ਫਤਿਹ, ਸੁਣ, ਦਿਖਾਉਣ ਲੱਗੀ।
ਇਹ ਕੀ ਆ ਮੰਮਾ?
ਇੱਕ ਦੋ ਤਿੰਨ ਸਟਾਰਟ ਗੋ।
ਮੰਮਾ, ਇਹ ਕੀ ਆ?
ਦੇਖੋ, ਹਾਏ, ਦੱਸੋ ਸੋਹਣੀ ਬਣੀ ਆ?
ਸੋਰੀ ਵਾਲੀ ਏ ਏ ਏ ਏ ਏ ਏ ਏ ਏ।
ਇਹ
ਚਲੋ ਹੁਣ ਸਾਰਿਆਂ ਨੂੰ ਪਾਰੀ ਕਰ ਦੋ।
ਸੋਹਣੀ ਲੱਗੀ ਆ? ਸਾਰੀ ਫੋਟੋ ਪਾਈ ਕਰ ਦੋ। ਹਮ। ਨਹੀਂ ਫਤਿਹ ਵੀ, ਚੱਲ ਬਾਅਦ ਚ ਪਾਰੀ ਕਰਿਓ। ਪਹਿਲਾਂ ਮੈਨੂੰ ਦੱਸੋ ਆ ਇੱਕ ਦੋ ਤਿੰਨ ਚਾਰ ਪੰਜ ਫੋਟੋਆਂ ਨਾ, ਸਾਰਿਆਂ ਵਿੱਚੋਂ ਸੋਹਣੀ ਕਿਹੜੀ ਫੋਟੋ ਲੱਗੀ ਤਾਂ ਸਭ ਤੋਂ ਜਿਹੜੀ ਵਾਓ ਵਾਲੀ ਫੋਟੋ, ਬੈਸਟ ਫੋਟੋ ਕਿਹੜੀ ਸਭ ਤੋਂ ਸੋਹਣੀ?
ਇਹ ਵੀ, ਇਹ ਵੀ, ਇਹ ਵੀ, ਇਹ ਵੀ, ਇਹ ਵੀ, ਇਹ ਵੀ, ਇਹ ਵੀ।
ਹਾਂ, ਲੈ ਮੇਰੇ ਪੁੱਤ ਨੇ ਤੇ ਸਾਰੀਆਂ ਕਹਿ ਪਰ ਨਹੀਂ ਫਤਿਹ ਵੀਰ, ਇੱਕ ਦੱਸੋ, ਇੱਕ ਦੱਸੋ ਵਨ ਕਿਹੜੀ ਸੋਹਣੀ ਲੱਗੀ ਮੇਰੇ ਪੁੱਤ ਨੂੰ?
ਵਨ ਕਿਹੜੀ ਸੋਹਣੀ ਲੱਗੀ?
ਵਨ, ਓਨਲੀ ਵਨ ਫੋਟੋ ਦੱਸੋ ਕਿਹੜੀ ਸੋਹਣੀ ਲੱਗੀ।
ਇਹ ਇਹ।
ਆਹ ਦੋ ਲੱਗੀਆਂ ਸੋਹਣੀਆਂ, ਜ਼ਿਆਦੀਆਂ ਸੋਹਣੀਆਂ।
ਹਾਂਜੀ। ਹਾਂਜੀ ਆ।
ਤੇ ਆਹ ਵਾਲੀ?
ਇਹ ਵਾਲੀ, ਇਹ ਵੀ ਸੋਹਣੀ ਲੱਗੀ।
ਇਹ ਵੀ ਸੋਹਣੀ ਲੱਗੀ ਸੀ। ਤੇ ਤੇ ਮੇਰੀ ਸੋਹਣੀਆਂ ਪਾਪਾ ਨੂੰ ਸਾਰੀਆਂ ਸੋਹਣੀਆਂ।
ਹਾਂਜੀ, ਇਹ ਵੀ ਸੋਹਣੀ ਲੱਗੀ, ਇਹ ਵੀ ਸੋਹਣੀ ਲੱਗੀ।
ਮੇਰੀ ਗੱਲ ਸੁਣੋ, ਜਿੱਦਾਂ ਦੀ ਮੰਮਾ ਦੀ ਫੋਟੋ ਬਣੀ ਆ, ਤੁਹਾਡੀਆਂ ਛੋਟੀਆਂ ਛੋਟੀਆਂ ਫੋਟੋਆਂ ਲਾ।
ਇਹ ਕਿੰਨੇ ਦਿੱਤੀ?
ਇਹ ਪਾਪਾ ਨੇ ਮੈਨੂੰ ਗਿਫਟ ਕੀਤਾ।
ਅੱਛਾ।
ਪਾਪਾ ਨੇ ਬਈ ਦੋ ਬਣਾ ਕੇ ਲਿਆ
ਮੈਨੂੰ ਨਹੀਂ ਮੈਨੂੰ ਨਹੀਂ ਖਾਣਾ ਸੀ, ਮੈਂ ਸਕੂਲ ਗਈ ਸੀ, ਛੁੱਟੀ ਕਰ ਲੈਣੀ ਸੀ।
ਤੈਨੂੰ। ਹੋਏ, ਆਂਦਾ ਮੈਨੂੰ ਨਹੀਂ ਦਿਖਾ ਲਿਆ, ਮੈਂ ਤੇ ਸਕੂਲ ਲੈ ਗਿਆ ਤੇ ਮੈਂ ਛੁੱਟੀ ਕਰ ਲੈਣੀ ਸੀ। ਤੇ ਕੋਈ ਨਹੀਂ ਤੈਨੂੰ
ਮੈਨੂੰ ਖਾਣੀ ਨਹੀਂ ਪੜੀ ਤੋਂ।
ਤੇ ਹੁਣ ਦਿਖਾਓ ਤਾਂ। ਮੇਰੀ ਗੱਲ ਸੁਣੋ ਇੱਧਰ, ਪਹਿਲਾਂ ਮੰਮਾ ਦੀ ਸਾਰੀ ਗੱਲ ਸੁਣੋ। ਜਿੱਦਾਂ ਮੰਮਾ ਦੀਆਂ ਸਾਰੀਆਂ ਫੋਟੋਆਂ ਬਣੀਆਂ ਵਾ, ਤੁਹਾਡੀਆਂ ਛੋਟੀਆਂ ਛੋਟੀਆਂ ਲਾ ਕੇ ਇੱਥੇ ਫੀਤੇ ਦੀ ਛੋਟੇ ਵੱਡੀ ਵੱਡੀ ਫੋਟੋ ਲਾ ਕੇ ਸੋਹਣੀ ਜੀ ਬਣਾ ਦਈਏ ਇੱਕ ਫੋਟੋ।
ਇਹ ਇਹ ਤੂੰ ਕਰ ਤੂੰ।
ਇਹ ਕੱਢ ਦਿੰਨੀ ਆ। ਪਹਿਲਾਂ ਮੈਨੂੰ ਦੱਸੋ, ਪਹਿਲਾਂ ਮੇਰੇ ਨਾਲ ਮੰਮਾ ਨਾਲ ਗੱਲ ਦੱਸੋ, ਤੁਹਾਡੀ ਵੀ ਫੋਟੋ ਬਣਾ ਦਈਏ ਸੋਹਣੀ ਜੀ?
ਹਾਂਜੀ, ਇੱਥੇ, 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 ਇੱਥੇ।
ਪੱਕਾ? ਹਮ। ਸਾਰੀ ਥਾਂ ਤੇ ਲਾ ਕੇ ਨਿੱਕੇ ਨਿੱਕੇ ਹੁੰਦੇ ਦੀ ਹੈ।
ਨਹੀਂ, ਵੱਡੇ ਵੱਡੇ ਹੁੰਦੇ ਤੇ ਵੱਡੇ ਵੱਡੇ ਲਾ ਲਿਓ।
ਨਹੀਂ, ਫੋਟੋਆਂ ਤੇ ਵੱਡੇ ਲਵਾਂ ਕਿ ਜਦੋਂ ਤੂੰ ਛੋਟਾ ਜਿਹਾ ਹੁੰਦਾ, ਜਦੋਂ ਤੈਨੂੰ ਮੈਂ ਬਾਬਾ ਕਾਕਾ ਕਰਦੀ ਨਹੀਂ, ਵਾਹ ਵਾਹ ਕਾਕਾ, ਉਦੋਂ।
ਫਿਰ ਤਾਂ ਵੱਡਾ ਹੋ ਗਿਆ ਮੈਂ।
ਹਾਂ
ਇੱਦਾਂ ਵੱਡਾ, ਇੱਡੇ ਵੱਡੇ ਆਇਆ ਕਰਨਾ, ਇੱਦਾਂ ਕਰਾਉਣਾ, ਫਿਰ ਤਾਂ ਕਿੱਥੇ ਗਿਆ।
ਹਾਂ। ਠੀਕ ਹੈ, ਚਲੋ ਸੋਹਣੀ ਹੈ ਨਾ ਫੋਟੋ?
ਹਾਂਜੀ।
ਮੰਮਾ ਦੀ ਪਸੰਦ ਆ ਗਈ ਫੋਟੋ?
ਹਾਂਜੀ ਮੈਂ
ਮੈਨੂੰ ਵੀ ਬੜੀ ਪਸੰਦ ਆਈ ਸੀ ਜਦੋਂ ਤੇਰੇ ਪਾਪਾ ਨੇ ਮੈਨੂੰ ਕੀ ਦਿੱਤਾ ਸੀ ਸਰਪ੍ਰਾਈਜ਼। ਮੇਰਾ ਪੁੱਤ।
ਤੇ ਜਿਹੜਾ ਬਾਹਰ ਆ ਬੈਠੇ ਸੀ ਨਾ, ਫਿਰ ਉਹ ਵੀ ਸੀ।
ਹਾਂ, ਫਾਫੇ ਦੇ ਤਿੰਨ ਬਾਹਰ ਕੀ ਸੀ? ਉਹ ਤੋਂ ਤੇ ਮੰਮਾ ਦਾ ਛੋਟੂ ਪਈ ਵੀਡੀਓ ਬਣਾਉਣੀ ਜਾਂਦੇ ਜਦੋਂ, ਉਦੋਂ ਫਿਰ ਛੋਟੂ ਨਾਲ ਖੜਨੇ ਪੈਂਦੇ ਵਾ ਨਾ, ਉਹ ਛੋਟੂ ਹੀ ਵਿੱਚ ਉਹ ਮੈਂ ਬਾਹਰ ਰੱਖ ਦਿੱਤੀ ਸੀ।
ਚਲੋ ਫਿਰ ਠੀਕ ਆ, ਓਕੇ ਜੀ।
ਨਹੀਂ, ਨਾਲ ਕੈਂਡਲ ਸੀ।
ਹੂੰ। ਅੱਛਾ ਅੱਛਾ, ਉਹ ਉਹ ਆਪਾਂ ਇੱਕ ਹੋਰ ਦੱਸਦੇ ਆ ਨਾ, ਅਗਲੇ ਵਲੋਗ ਵਿੱਚ ਦੱਸਾਂਗੇ ਵੀ ਉਹ ਕੀ ਸੀ, ਠੀਕ ਹੈ?
ਸੁਖਮਨ ਲਈ।
ਉਹ ਪਹਿਲੋਂ ਨਹੀਂ ਦੱਸਣਾ। ਚਲੋ ਹੁਣ ਸਾਰਿਆਂ ਨੂੰ ਕਰ ਦਿਓ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।
ਬਾਏ ਬਾਏ।
ਤੇ ਕਹਿ ਮੰਮਾ ਨੂੰ ਬੜਾ ਪਸੰਦ ਆਇਆ ਗਿਫਟ ਜਿਹੜਾ ਪਾਪਾ ਨੇ ਗਿਫਟ ਮੰਮਾ ਨੂੰ ਸਰਪ੍ਰਾਈਜ਼ ਦਿੱਤਾ ਵਾ। ਤੇ ਹੁਣ ਆਪਾਂ ਸਰਪ੍ਰਾਈਜ਼ ਕਿਹਨੂੰ ਦੇਣਾ ਵਾ ਸਾਬੀ, ਭਲਾ ਦੱਸਿਓ?
ਸੁਖਮਨ ਨੂੰ ਵੇਖਿਓ
ਸੁਖਮਨ ਨੂੰ।
ਉਹਨੂੰ ਨਹੀਂ, ਉਹ ਨੈਕਸਟ ਵਲੌਗ ਉਹ ਵੇਖਿਓ, ਪਰ ਇੱਕ ਹੋਰ ਜਿਹੜਾ ਫਤਿਹ ਨੂੰ ਸਰਪ੍ਰਾਈਜ਼ ਦੇਣਾ ਵਾ।
ਸਾਡਾ। ਉਹ ਸਰਪ੍ਰਾਈਜ਼ ਦੇਣਾ ਫਤਿਹ ਨੂੰ।
ਫਤਿਹ ਨੂੰ।
ਨਹੀਂ, ਉਹ ਜਿਹੜਾ ਸੁਖਮਨ ਵਾ ਨਾ, ਉਹਨੂੰ ਦੇਣਾ ਆਪਣਾ ਸਰਪ੍ਰਾਈਜ਼।
ਹਾਂਜੀ। ਹਾਂਜੀ। ਸੁਖਮਨ ਨੂੰ ਵੀ ਸਰਪ੍ਰਾਈਜ਼ ਦੇਣਾ ਵਾ ਤੇ ਫਤਿਹ ਨੂੰ ਵੀ ਸਰਪ੍ਰਾਈਜ਼ ਦੇਣਾ। ਹੁਣ ਉਹਦੀਆਂ ਛੋਟੀਆਂ ਛੋਟੀਆਂ ਫੋਟੋਆਂ ਬਣਾ ਕੇ, ਠੀਕ ਹੈ? ਠੀਕ ਹੈ।
ਸੁਖਮਨ ਤੇ ਕੋਈ ਇੱਥੇ ਲਾਇਓ।
ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਫੋਟੋ ਕਿੱਦਾਂ ਦੀ ਬਣੀ ਆ ਤੇ ਵਧੀਆ ਲੱਗਣ ਦੀ।
ਹੂੰ।
ਸਾਰਿਆਂ ਨੂੰ ਦੱਸੋ ਵੀ ਇੱਕ ਹੀ ਫੋਟੋ ਵੱਡੀ ਕਰਾਉਣੀ ਚਾਹੀਦੀ ਸੀ ਕਿ ਜਾਂ ਇਦਾਂ ਸੋਹਣੀ ਲੱਗਣ ਦੀ। ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਜਰੂਰ।
ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।
ਬਾਏ ਬਾਏ ਬਾਏ।